ਮਾਏ ਨੀ ਮਾਏ ਮੇਰਾ ਦਿਲ ਕਰਦਾ, ਮਾਏ ਨੀ ਮਾਏ ਮੇਰਾ ਦਿਲ ਕਰਦਾ, ਤੇਰੇ ਭਵਨ ਤੇ ਰਾਤ ਬਿਤਾਵਾਂ, ਰਾਤੀ ਤੇਰੇ ਨਾਲ ਰੁਕਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਮਾਂ ਰਾਤੀ ਤੇਰੇ ਨਾਲ ਰੁਕਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ।
ਉਸ ਵੇਲੇ ਮਾਂ ਦੇ ਦਿਲ ਨੂੰ ਤੇ ਹੌਲ ਪੈਂਦੇ ਹੋਣੇ ਜਿਸ ਵੇਲੇ ਪੁੱਤ ਨੇ ਆਪਣੇ ਸ਼ੌਂਕ ਮਾਰੇ।
ਹਾਂਜੀ, ਇਹ ਤੇ ਸ਼ੌਂਕ ਤੇ ਇਹਨੇ ਪੂਰੇ ਮਾਰੇ ਆਪਣੇ। ਇਹ ਨਿੱਕਾ ਜਿੰਨਾ ਸੀ ਜਦੋਂ, ਮੈਨੂੰ ਜਦੋਂ ਟਾਈਮ ਚੇਤੇ ਆਉਂਦਾ ਨਾ, ਮੈਨੂੰ ਚੋਰੀ ਵੇਖਣ ਜਾਂਦੀ ਸੀ ਜਦੋਂ ਕਿਸੇ ਦੇ ਕੰਮ ਕਰਦਾ ਹੁੰਦਾ ਸੀ ਵੀ ਉਹ ਉਹਨੂੰ ਗੁੱਸੇ ਤੇ ਨਹੀਂ ਹੁੰਦੇ, ਡਾਂਟਦੇ ਤੇ ਨਹੀਂ ਗਏ। ਪਰ ਨਹੀਂ, ਇਹਨੇ ਬਹੁਤ ਸਾਥ ਦਿੱਤਾ ਮੇਰੇ ਨਾਲ, ਅਜੇ ਤੱਕ ਵੀ ਦੇਣ ਡਿਆ।
ਮਾਂ ਤੂੰ ਸੱਚਮੁੱਚ ਰਾਣੀ ਮਾਂ, ਮਨ ਭਰ ਆਉਂਦਾ ਜਦੋਂ ਬਚਪਨ ਦੀ ਆ ਜਾਂਦੀ ਯਾਦ ਕਹਾਣੀ ਮਾਂ। ਮਾਂ ਤੂੰ ਸੱਚਮੁੱਚ ਰਾਣੀ ਮਾਂ।
ਸਕਦੀ ਵੀ ਇਹਨੂੰ ਮੈਂ ਸੋਚਿਆ ਸੀ ਇਹਦੀ ਮੈਂ ਪਲੱਸ 2 ਹੀ ਕਰਾਵਾਂਗੀ, ਪਰ ਇਹਦੀ ਪੜ੍ਹਾਈ ਨਹੀਂ ਮੈਂ ਕਰਾ ਸਕੀ ਪੂਰੀ।
ਛੋਟਾ ਭਾਈ ਸੀ, ਆਪਣਾ ਫਰਜ਼ ਨਿਭਾਇਆ, ਭੈਣਾਂ ਨੂੰ ਪੜ੍ਹਾ ਦਿੱਤਾ।
ਹਾਂ, ਬਹੁਤ ਫਰਜ਼ ਨਿਭਾਇਆ ਇਹਨੇ।
ਜੀ, ਮੈਂ ਇੰਚਾਰਜ ਹਾਂ ਉੱਥੋਂ ਦਾ, ਸਿਕਿਉਰਿਟੀ ਦੀ ਕੰਪਨੀ 'ਚ, ਉੱਥੋਂ ਦਾ ਇੰਚਾਰਜ ਹਾਂ ਮੈਂ ਜੀ।
ਬਾਂਹ ਫੜੀ ਕਹਿੰਦੇ ਪੁੱਤ ਦੀ।
ਹਾਂਜੀ, ਬਾਂਹ ਫੜਨੀ ਪਈ ਜੀ। ਜਦੋਂ ਇਹਨਾਂ ਦਾ ਹਾਲਾਤ ਦੇਖੇ ਮੈਂ, ਬਹੁਤ ਮੇਰੀ ਆਪਣੀ ਅੱਖਾਂ 'ਚ ਅੱਥਰੂ ਆ ਗਏ ਸੀ। ਤੇ ਹਰ ਇੱਕ ਬੰਦੇ ਦਾ ਆਪਣਾ ਸੁਪਨਾ, ਮੇਰੇ ਵੀ ਆਪਣੇ ਕੋਈ ਸੁਪਨੇ ਸੀ ਜਿਹੜੇ ਮੈਂ ਬਾਹਰ ਜਾ ਕੇ ਪੂਰੇ ਕੀਤੇ, ਬੜੀ ਮਿਹਨਤ ਕੀਤੀ। ਇੱਦਾਂ ਹੀ ਹਰ ਇੱਕ ਦਾ ਸੁਪਨਾ ਵਾ ਆਪਣਾ, ਜਿਹਦਾ ਕਿ ਪੂਰਾ ਨਹੀਂ ਹੋ ਪਾਉਂਦਾ।
ਬਸ ਇੱਦਾਂ ਹੀ ਭਾਅ ਜੀ, ਘਰ ਦੀਆਂ ਮਜਬੂਰੀਆਂ ਦੇ ਕਾਰਨ ਥੋੜ੍ਹਾ ਸਾ ਇੱਦਾਂ ਹੋ ਗਿਆ ਸੀ। ਫਿਰ ਉਸ ਤੋਂ ਬਾਅਦ 9th ਤੋਂ ਬਾਅਦ ਮੈਂ ਪੜ੍ਹਾਈ ਛੱਡ ਦਿੱਤੀ।
ਯਾਨੀ ਕਿ 3 ਸਾਲ ਲਗਾਤਾਰ ਗੈਪ ਰਿਹਾ ਗਾਇਕੀ।
ਹਾਂਜੀ।
ਜਿਸ ਤਰੀਕੇ ਦੇ ਨਾਲ ਹੀਰੇ ਦੀ ਪਹਿਚਾਣ ਜੌਹਰੀ ਕਰ ਸਕਦਾ ਵਾ, ਉਸੇ ਤਰੀਕੇ ਕਲਾ ਦੀ ਪਹਿਚਾਣ ਬਹੁਤ ਸਾਰੇ ਦਰਸ਼ਕ ਨੇ ਸਾਡੇ, ਉਹ ਕਰਦੇ ਨੇ। ਤਾਂ ਹਮੇਸ਼ਾ ਹੀ ਉਹਨਾਂ ਬੱਚਿਆਂ ਦੀ, ਉਹਨਾਂ ਨੌਜਵਾਨਾਂ ਦੀ ਬਾਂਹ ਫੜਦੇ ਨੇ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਹੈ। ਤਸਵੀਰ ਦਿਖਾਵਾਂਗਾ, ਇਹ ਭੀੜੀਆਂ ਗਲੀਆਂ ਦੇ ਵਿੱਚ ਘਰ ਆ ਬਟਾਲਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਰੋਬਿਨ ਨਾਂ ਦਾ ਲੜਕਾ ਵਾ, ਨੌਜਵਾਨ ਆ, ਜਿਸ ਦੇ ਮੋਢਿਆਂ ਦੇ ਉੱਤੇ ਵਜਨ ਪੈਂਦਾ ਵਾ। 6ਵੀਂ ਜਮਾਤ 'ਚ ਪੜ੍ਹਦਾ ਸੀ, ਸਕੂਲੋਂ ਹਟ ਜਾਂਦਾ ਵਾ, ਮਜਬੂਰੀ ਘਰ ਦੀ ਸੀ। ਬਾਪ ਜਿਹੜਾ ਵਾ ਫਰੂਟ ਦੀ ਰੇਹੜੀ ਲਾਉਂਦਾ ਵਾ। ਗਾਇਕੀ ਦੇ ਵਿੱਚ ਬਾ ਕਮਾਲ ਆ, ਗਾਇਕੀ ਦੇ ਵਿੱਚ ਸਫ਼ਰ ਜਿਹੜਾ ਆਪਣਾ ਤੈਅ ਕੀਤਾ, ਪਰ ਕਿਸੇ ਸਮੇਂ ਗਾਇਕੀ ਵੀ ਛੱਡਣੀ ਪੈਂਦੀ ਹੈ ਘਰ ਦੀਆਂ ਮਜਬੂਰੀਆਂ ਕਰਕੇ।
ਆ ਨਾ ਮੁਰਲੀ ਵਜਾਵੇ ਕ੍ਰਿਸ਼ਨਾ, ਸਭ ਨੂੰ ਨਚਾਵੇ ਕ੍ਰਿਸ਼ਨਾ, ਮੁਰਲੀ ਵਜਾਵੇ ਕ੍ਰਿਸ਼ਨਾ, ਸਭ ਨੂੰ ਨਚਾਵੇ ਕ੍ਰਿਸ਼ਨਾ। ਜੋ ਵੀ ਕ੍ਰਿਸ਼ਨਾ ਦੇ ਗੁਣ ਗਾਵੇ, ਜੋ ਵੀ ਕ੍ਰਿਸ਼ਨਾ ਦੇ ਗੁਣ ਗਾਵੇ, ਪਾਰ ਲਗਾਵੇ ਕ੍ਰਿਸ਼ਨਾ, ਮੁਰਲੀ ਵਜਾਵੇ, ਹੋ ਮੁਰਲੀ ਵਜਾਵੇ ਕ੍ਰਿਸ਼ਨਾ, ਸਭ ਨੂੰ ਨਚਾਵੇ ਕ੍ਰਿਸ਼ਨਾ।
ਜਿਸ ਤਰੀਕੇ ਦੇ ਨਾਲ ਹੀਰੇ ਦੀ ਪਹਿਚਾਣ ਜੌਹਰੀ ਕਰ ਸਕਦਾ ਵਾ, ਉਸੇ ਤਰੀਕੇ ਕਲਾ ਦੀ ਪਹਿਚਾਣ ਬਹੁਤ ਸਾਰੇ ਦਰਸ਼ਕ ਨੇ ਸਾਡੇ, ਉਹ ਕਰਦੇ ਨੇ। ਤਾਂ ਹਮੇਸ਼ਾ ਹੀ ਉਹਨਾਂ ਬੱਚਿਆਂ ਦੀ, ਉਹਨਾਂ ਨੌਜਵਾਨਾਂ ਦੀ ਬਾਂਹ ਫੜਦੇ ਨੇ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਹੈ। ਤਸਵੀਰ ਦਿਖਾਵਾਂਗਾ, ਇਹ ਭੀੜੀਆਂ ਗਲੀਆਂ ਦੇ ਵਿੱਚ ਘਰ ਆ ਬਟਾਲਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਰੋਬਿਨ ਨਾਂ ਦਾ ਲੜਕਾ ਵਾ, ਨੌਜਵਾਨ ਆ, ਜਿਸ ਦੇ ਮੋਢਿਆਂ ਦੇ ਉੱਤੇ ਵਜਨ ਪੈਂਦਾ ਵਾ। 6ਵੀਂ ਜਮਾਤ 'ਚ ਪੜ੍ਹਦਾ ਸੀ, ਸਕੂਲੋਂ ਹਟ ਜਾਂਦਾ ਵਾ, ਮਜਬੂਰੀ ਘਰ ਦੀ ਸੀ। ਬਾਪ ਜਿਹੜਾ ਵਾ ਫਰੂਟ ਦੀ ਰੇਹੜੀ ਲਾਉਂਦਾ ਵਾ। ਗਾਇਕੀ ਦੇ ਵਿੱਚ ਬਾ ਕਮਾਲ ਆ, ਗਾਇਕੀ ਦੇ ਵਿੱਚ ਸਫ਼ਰ ਜਿਹੜਾ ਆਪਣਾ ਤੈਅ ਕੀਤਾ, ਪਰ ਕਿਸੇ ਸਮੇਂ ਗਾਇਕੀ ਵੀ ਛੱਡਣੀ ਪੈਂਦੀ ਹੈ ਘਰ ਦੀਆਂ ਮਜਬੂਰੀਆਂ ਕਰਕੇ। ਪਰ ਫਿਲਹਾਲ ਹੁਣ NRI ਵੀਰ ਆ ਜਿਨ੍ਹਾਂ ਨੇ ਉਹਨਾਂ ਦੀ ਸਪੋਰਟ ਕੀਤੀ ਹੈ ਤੇ ਇਸ ਵੇਲੇ ਉਸ ਦਾ ਗਾਣਾ ਜਿਹੜਾ ਵਾ ਇੱਕ ਦੇਖਣ ਨੂੰ ਮਿਲੇਗਾ ਹੀ ਕੁਝ ਸਮੇਂ ਬਾਅਦ, ਭਜਨ, ਸੌਰੀ ਗਾਣਾ ਕਹਿ ਰਿਹਾ ਮੈਂ, ਭਜਨ, ਜ਼ਿਆਦਾਤਰ ਭਜਨ ਹੀ ਬੋਲਦਾ ਵਾ ਨੌਜਵਾਨ ਰੋਬਿਨ ਮਹਿਰਾ ਬਟਾਲੇ ਤੋਂ। ਗੱਲਬਾਤ ਜ਼ਰੂਰ ਕਰਨੀ ਚਾਹਾਂਗੇ। ਬਾਪ ਫਰੂਟ ਦੀ ਰੇਹੜੀ ਲਾਉਂਦਾ, ਇੰਨੇ ਜੋਗੇ ਨਹੀਂ ਸੀ ਪਰਿਵਾਰ ਦੇ ਵਿੱਚ ਕਿ ਉਹ ਆਪਣੇ ਬੇਟੇ ਨੂੰ ਇੱਕ ਚੰਗਾ ਪਲੇਟਫਾਰਮ ਦੇ ਸਕਣ। ਆਡੀਸ਼ਨ ਦਿੱਤੀ ਸ਼ੁਰੂ ਸ਼ੁਰੂ ਤੇ, ਪਰ ਉਸ ਆਡੀਸ਼ਨ ਤੋਂ ਬਾਅਦ ਸ਼ੌਂਕ ਜਾਗਦਾ ਵਾ, ਪਰ ਉਹ ਸ਼ੌਂਕ ਕਿਤੇ ਨਾ ਕਿਤੇ ਉਸ ਦਾ ਸੁਪਨਾ ਜਿਹੜਾ ਸੀ ਉਹ ਦੱਬ ਗਿਆ। ਪਰ ਉਸ ਗਰੀਬ ਦੀ NRI ਵੀਰ ਨੇ ਬਾਂਹ ਫੜੀ, ਪ੍ਰਿੰਸ ਮਲੇਸ਼ੀਆ ਨੇ, ਜਿਨ੍ਹਾਂ ਨੇ ਉਹਨਾਂ ਦਾ ਗਾਣਾ ਇੱਕ ਤੋਂ ਬਾਅਦ ਰਿਲੀਜ਼ ਕਰਵਾ ਦਿੱਤਾ। ਭਾਈ 6ਵੀਂ 7ਵੀਂ 'ਚ ਸ਼ਾਇਦ ਤੁਸੀਂ ਪੜ੍ਹਦੇ ਸੀ ਜਦੋਂ ਗਾਇਕੀ ਦਾ ਸ਼ੌਂਕ ਪਿਆ, ਪਰ ਇੱਕਦਮ ਛੱਡਣਾ ਪਿਆ, ਕੀ ਕਾਰਨ ਸੀ?
ਬਸ ਇੱਦਾਂ ਹੀ ਭਾਅ ਜੀ, ਘਰ ਦੀਆਂ ਮਜਬੂਰੀਆਂ ਦੇ ਕਾਰਨ ਥੋੜ੍ਹਾ ਸਾ ਇੱਦਾਂ ਹੋ ਗਿਆ ਸੀ। ਫਿਰ ਉਸ ਤੋਂ ਬਾਅਦ 9th ਤੋਂ ਬਾਅਦ ਮੈਂ ਪੜ੍ਹਾਈ ਛੱਡ ਦਿੱਤੀ ਸੀ।
ਯਾਨੀ ਕਿ 3 ਸਾਲ ਲਗਾਤਾਰ ਗੈਪ ਰਿਹਾ ਗਾਇਕੀ।
ਹਾਂਜੀ। ਚਲੋ ਫਿਰ ਘਰ ਦਾ ਵੀ ਥੋੜ੍ਹਾ ਜਿਹਾ ਸਿਸਟਮ ਇੱਦਾਂ ਦਾ ਸੀ, ਕਿਤੇ ਕੰਮ ਕਰਨਾ ਪਿਆ, ਕੰਮ ਵੀ ਜ਼ਰੂਰੀ ਸੀ ਅਤੇ ਘਰ ਦਾ ਸਿਸਟਮ ਵੀ ਜ਼ਰੂਰੀ ਚਲਾਉਣਾ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਮੇਰੀਆਂ 2 ਸਿਸਟਰ ਹੈ, ਮੰਮੀ ਪਾਪਾ ਹੈ।
ਪਾਪਾ ਫਿਰ ਮੈਂ ਤੇ ਚਲੋ ਦੱਸ ਦਿੱਤਾ ਫਰੂਟ ਦੀ ਰੇਹੜੀ ਲਾਉਂਦੇ ਨੇ, ਇੰਨੇ ਜੋਗਾ ਗੁਜ਼ਾਰਾ ਹੋ ਜਾਂਦਾ ਫਰੂਟ ਦੀ ਰੇਹੜੀ ਦੇ ਨਾਲ?
ਹਾਂਜੀ, ਘਰ ਰੇਹੜੀ ਨਹੀਂ, ਮਤਲਬ ਦੁਕਾਨ 'ਤੇ ਕਿਸੇ ਦੇ ਕੰਮ ਕਰਦੇ ਨਾ।
ਅੱਛਾ, ਕਿਸੇ ਕੋਲ ਕੰਮ ਕਰਦੇ ਆ?
ਹਾਂਜੀ।
ਇੰਨਾ ਗੁਜ਼ਾਰਾ ਹੋ ਜਾਂਦਾ, ਇੰਨੇ ਪੈਸੇ ਆ ਜਾਂਦੇ ਆ ਘਰ?
ਹਾਂ, ਚਲੋ ਚੱਲ ਹੀ ਰਿਹਾ ਸੀ ਸਾਡਾ। ਫਿਰ ਤੁਹਾਨੂੰ ਪਤਾ ਹੀ, ਫਿਰ ਇੱਕ ਦੇ ਕੰਮ ਕਰਨ ਨਾਲ ਥੋੜ੍ਹਾ ਸਿਸਟਮ ਇੱਦਾਂ ਹੀ ਹੋ ਜਾਂਦਾ। ਫਿਰ ਜਦੋਂ ਮੈਂ ਚੱਕਿਆ, ਫਿਰ ਘਰ ਕਰਨਾ ਪਿਆ ਕੰਮ।
ਛੋਟੀ ਉਮਰ 'ਚ ਬਹੁਤ ਸਾਰੇ ਸੁਪਨੇ ਸੀ ਆਪਣੇ, ਬਹੁਤ ਸਾਰੇ ਸ਼ੌਂਕ ਸੀ ਜਿਹੜੇ ਉਸ ਵੇਲੇ ਮਰ ਗਏ।
ਉਹ ਤਾਂ ਹੈ। ਫਿਰ 9th ਵਿੱਚ ਜਦੋਂ ਕੰਮ ਦੁਕਾਨ 'ਤੇ ਲੱਗ ਗਿਆ, ਫਿਰ ਮਨ 'ਚ ਆਇਆ ਕਿ ਹੁਣ ਸੁਪਨਾ ਪੂਰਾ ਨਹੀਂ ਹੋਣਾ। ਪਰ ਸਾਡੇ ਭਾਅ ਜੀ ਪ੍ਰਿੰਸ ਭਾਅ ਜੀ, ਉਹਨਾਂ ਦਾ ਬਹੁਤ ਸਾਥ ਹੈ। ਚਲੋ ਹੁਣ ਤੱਕ ਦੇ ਚੱਲ ਰਿਹਾ, ਬਹੁਤ ਦੇ ਰਹੇ ਨੇ ਅਤੇ ਹੁਣ ਮੇਰਾ ਭਜਨ ਵੀ ਕਰਾ ਰਹੇ ਨੇ।
ਮੇਰਾ ਜਨਮਾਸ਼ਟਮੀ 26 ਨੂੰ ਹੈ, ਉਸ ਤੋਂ ਪਹਿਲਾਂ ਹੀ ਰਿਲੀਜ਼ ਹੋ ਜਾਣਾ ਕ੍ਰਿਸ਼ਨ ਮਹਾਰਾਜ ਦਾ ਭਜਨ, ਮੇਰਾ ਨਿਊ ਟਰੈਕ ਆ ਰਿਹਾ।
ਪਤਾ ਲੱਗਾ ਸੀ ਰੋਬਿਨ ਗਾਣੇ ਨਹੀਂ ਗਾਉਂਦਾ।
ਗਾਣੇ ਹਾਂ, ਜਦੋਂ ਦਾ ਦਰਬਾਰ 'ਤੇ ਗਾਣਾ ਸਟਾਰਟ ਕੀਤਾ ਅਤੇ ਕਾਲੀ ਦੁਆਰੇ ਗਾਣਾ ਸਟਾਰਟ ਕੀਤਾ, ਮਾਈ ਨੇ ਗਾਣੇ ਛਡਾ ਹੀ ਦਿੱਤੇ ਇੱਕ ਹਿਸਾਬ ਦੇ ਪੂਰੇ।
ਅੱਛਾ, ਮਤਲਬ ਗਾਣਾ ਕਦੇ ਬੋਲਿਆ ਵੀ ਨਹੀਂ, ਕਦੇ ਸੋਚਿਆ ਵੀ ਨਹੀਂ ਕਿ ਗਾਣਾ ਬੋਲਣਾ, ਉਧਰ ਗਾਇਕੀ ਵਾਲੇ ਪਾਸੇ ਉਧਰ ਜਾਣਾ ਵਾ।
ਨਹੀਂ ਨਹੀਂ, ਐਕਚੁਅਲੀ ਆਹ ਗੱਲ ਨਹੀਂ ਹੈ, ਗਾਣੇ ਮੈਂ ਗਾਉਂਦਾ ਸੀ ਪਹਿਲਾਂ, ਸਟਾਰਟਿੰਗ 'ਚ ਗਾਣੇ ਸਟਾਰਟ ਕੀਤੇ ਸੀ, ਬਟ ਜਦੋਂ ਦਾ ਮੈਂ ਡਿਵੋਸ਼ਨਲ ਦੇ ਵਿੱਚ ਪਿਆ ਵਾਂ, ਮਾਈ ਨੇ ਐਸਾ ਰੰਗ ਚੜਾਇਆ ਵਾ ਕਿ ਗਾਣੇ ਖਤਮ ਹੀ ਹੋ ਗਿਆ।
ਅੱਛਾ, ਗੱਲਾਂ ਘੱਟ ਤੇ ਮਾਈ ਤੋਂ ਸ਼ੁਰੂ ਕਰ ਲਈਏ ਅਸੀਂ, ਠੀਕ ਹੈ ਨਾ? ਜ਼ਰੂਰ ਬੰਦਾ ਨਾ ਵੈਸੇ ਹੁਣ ਤੇ।
ਹੂੰ ਹੂੰ ਮਾਏ ਨੀ ਮਾਏ ਮੇਰਾ ਦਿਲ ਕਰਦਾ, ਮਾਏ ਨੀ ਮਾਏ ਮੇਰਾ ਦਿਲ ਕਰਦਾ, ਤੇਰੇ ਭਵਨ ਤੇ ਰਾਤ ਬਿਤਾਵਾਂ, ਰਾਤੀ ਤੇਰੇ ਨਾਲ ਰੁਕਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਮਾਂ ਰਾਤੀ ਤੇਰੇ ਨਾਲ ਰੁਕਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ।
ਮਾਤਾ ਜੀ, ਬੱਚਾ ਛੋਟਾ ਸੀ, ਛੇਵੀਂ ਜਮਾਤ 'ਚ ਗਾਇਕੀ 'ਚ ਪੈਂਦਾ, ਨੌਵੀਂ 'ਚ ਸਕੂਲੋਂ ਹਟ ਜਾਂਦਾ, ਘਰ ਦੀਆਂ ਜ਼ਿੰਮੇਵਾਰੀਆਂ ਪੈ ਜਾਂਦੀਆਂ, ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਕਿਤੇ ਨਾ ਕਿਤੇ ਮੁਸ਼ਕਲਾਂ ਉਹਨਾਂ 'ਚੋਂ ਨਿਕਲ ਕੇ ਆਇਆ, ਆਪਣੇ ਸਾਰੇ ਸ਼ੌਂਕ ਮਾਰ ਦਿੱਤੇ। ਉਸ ਵੇਲੇ ਮਾਂ ਦੇ ਦਿਲ ਨੂੰ ਤੇ ਹੌਲ ਪੈਂਦੇ ਹੋਣੇ ਜਿਸ ਵੇਲੇ ਪੁੱਤ ਨੇ ਆਪਣੇ ਸ਼ੌਂਕ ਮਾਰੇ।
ਹਾਂਜੀ, ਇਹ ਤੇ ਸ਼ੌਂਕ ਤੇ ਇਹਨੇ ਪੂਰੇ ਮਾਰੇ ਆਪਣੇ। ਇਹ ਨਿੱਕਾ ਜਿਹਾ ਸੀ ਜਦੋਂ ਮੈਨੂੰ ਜਦੋਂ ਟਾਈਮ ਚੇਤੇ ਆਉਂਦਾ ਨਾ, ਮੈਨੂੰ ਚੋਰੀ ਵੇਖਣ ਜਾਂਦੀ ਸੀ ਜਦੋਂ ਕਿਸੇ ਦੇ ਕੰਮ ਕਰਦਾ ਹੁੰਦਾ ਸੀ ਵੀ ਉਹ ਉਹਨੂੰ ਗੁੱਸੇ ਤੇ ਨਹੀਂ ਹੁੰਦੇ, ਡਾਂਟਦੇ ਤੇ ਨਹੀਂ ਗਏ। ਪਰ ਨਹੀਂ, ਇਹਨੇ ਬਹੁਤ ਸਾਥ ਦਿੱਤਾ ਮੇਰੇ ਨਾਲ, ਹਜੇ ਤੱਕ ਵੀ ਦੇਣ ਡਿਆ। ਘਰ ਤਕਰੀਬਨ ਇਸ ਟਾਈਮ 'ਤੇ ਇਹਨੇ ਚਲਾਇਆ ਦਾ ਮੇਰਾ ਘਰ ਚੁੱਕਿਆ ਦਾ ਵਾ, ਕਿਉਂ ਤੁਹਾਨੂੰ ਪਤਾ ਬੇਗਾਨੀਆਂ ਦੁਕਾਨਾਂ 'ਤੇ ਕੀ ਮਿਲਦਾ ਵਾ, ਦੂਸਰੇ ਦੁਕਾਨ 'ਤੇ ਇਹਦੇ ਪਾਪਾ ਕੰਮ ਕਰਦੇ ਨੇ। ਚਲੋ ਠੀਕ ਹੈ।
ਅੱਛਾ, ਚੋਰੀ ਵੇਖਣ ਜਾਂਦੇ ਹੁੰਦੇ ਸੀ ਪੁੱਤ ਨੂੰ ਕਿ ਪੁੱਤ,
ਹਾਂ, ਇਹਨੇ ਚੋਰੀ ਵੇਖਣ ਜਾਂਦੀ ਸੀ ਵੀ ਕੋਈ ਇਹਨੂੰ ਡਾਂਟਦਾ ਤੇ ਨਹੀਂ, ਕੋਈ ਕੰਮ ਗਲਤ ਹੋ ਜਾਏਗਾ ਜਾਂ ਇਹਨੂੰ ਕੋਈ ਡਾਂਟੇਗਾ ਜਾਂ ਇਹ ਖਰੇ ਕਿਸ ਤਰ੍ਹਾਂ ਕਰੇਗਾ। ਪਰ ਨਹੀਂ, ਚਲੋ ਠੀਕ ਹੈ, ਇਹਨੇ ਆਪਣੀ ਜ਼ਿੰਮੇਵਾਰੀ ਸਮਝੀ, ਨਿਭਾਈ ਵੀ। ਕੁੜੀਆਂ ਆਪਣੇ ਸਿਰ 'ਤੇ ਵਿਆਹੀਆਂ ਇਹਨੇ, ਨਾਲ ਮੇਰੇ ਨਾਲ ਬਹੁਤ ਸਾਥ ਦਿੱਤਾ। ਨਹੀਂ ਤਾਂ ਅੱਜ ਕੱਲ੍ਹ ਦੇ ਮੁੰਡੇ ਆਪਣੇ ਮਾਵਾਂ ਨਾਲ ਇੰਨਾ ਸਾਥ ਨਹੀਂ ਦਿੰਦੇ। ਮੇਰਾ ਇਹਨੇ ਸਾਥ ਪੂਰਾ ਦਿੱਤਾ, ਮੇਰੀਆਂ ਧੀਆਂ ਵਿਆਹੀਆਂ, ਬਹੁਤ ਸੋਹਣੀਆਂ ਵਿਆਹੀਆਂ ਇਹਨੇ, ਐਵੇਂ ਕਵਾਂ।
ਪਰ ਉਹਦੇ ਸ਼ੌਂਕ ਮਰ ਗਏ। ਉਹ ਸਮਾਂ ਤੇ ਨਹੀਂ ਆ ਸਕਦਾ, ਪਰ ਉਹ ਸਮਾਂ ਨਹੀਂ ਆ ਸਕਦਾ, ਪਰ ਉਹ ਮਨ ਦੇ ਵਿੱਚ ਤੁਹਾਡੇ ਵੀ ਰਹੇਗਾ ਕਦੇ ਨਾ ਕਦੇ, ਤੇ ਉਸ ਪੁੱਤ ਦੇ ਵੀ ਮਨ 'ਚ ਇਸੇ ਤਰੀਕੇ ਨਾਲ।
ਹਾਂ, ਮੇਰੇ ਮਨ 'ਚ ਇੱਕ ਹੈਗੀ ਇੱਛਾ ਜਿਹੜੀ ਮਰ ਗਈ ਇਹਦੀ, ਵੀ ਇਹਦੀ ਪੜ੍ਹਾਈ ਨਹੀਂ ਮੈਂ ਪੂਰੀ ਕਰਾ ਸਕਦੀ। ਵੀ ਇਹਨੂੰ ਮੈਂ ਸੋਚਿਆ ਸੀ ਇਹਦੀ ਮੈਂ ਪਲੱਸ 2 ਹੀ ਕਰਾਵਾਂਗੀ, ਪਰ ਇਹਦੀ ਪੜ੍ਹਾਈ ਨਹੀਂ ਮੈਂ ਕਰਾ ਸਕੀ ਪੂਰੀ।
ਛੋਟਾ ਭਾਈ ਸੀ, ਆਪਣਾ ਫਰਜ਼ ਨਿਭਾਇਆ, ਭੈਣਾਂ ਨੂੰ ਪੜ੍ਹਾ ਦਿੱਤਾ।
ਹਾਂ, ਬਹੁਤ ਫਰਜ਼ ਨਿਭਾਇਆ ਇਹਨੇ।
ਬਿਲਕੁਲ, ਮਾਂ ਵਾ ਜ਼ਰੂਰ ਭਾਵੁਕ ਹੋ ਗਈ ਹੈ ਵਿਚਾਰੀ, ਪੁਰਾਣਾ ਸਮਾਂ ਯਾਦ ਆ ਕੇ। ਜਿਹੜਾ ਸਮਾਂ ਨਿਕਲ ਗਿਆ ਉਹ ਤਾਂ ਹੱਥ ਨਹੀਂ ਆਣਾ, ਨਾ ਮਾਂ ਦੇ ਆਣਾ ਨਾ ਪੁੱਤ ਦੇ ਆਣਾ। ਪਰ ਮਾਂ ਨੂੰ ਇੱਕ ਗੱਲ ਦਾ ਦੁੱਖ ਆ ਕਿ ਮੈਂ ਆਪਣੇ ਪੁੱਤ ਨੂੰ ਪੜ੍ਹਾ ਨਹੀਂ ਸਕੀ, ਘੱਟੋ ਘੱਟ ਮੈਂ 12 ਜਮਾਤਾਂ ਉਸ ਨੂੰ ਕਰਵਾ ਦਿੰਦੀ। ਜਿਸ ਤਰੀਕੇ ਨਾਲ ਉਹਨੇ ਆਪਣੇ ਮੋਢਿਆਂ ਦੇ ਸਾਰੇ ਘਰ ਦਾ ਵਜ਼ਨ ਚੁੱਕਿਆ, ਆਪਣੀਆਂ ਭੈਣਾਂ ਨੂੰ ਵਿਆਹਿਆ, ਚੰਗਾ ਵਿਆਹਿਆ, ਚੰਗੇ ਤਰੀਕੇ ਨਾਲ ਵਿਆਹ ਕੀਤਾ ਉਹਨਾਂ ਭੈਣਾਂ ਦਾ। ਪਰ ਕਿਤੇ ਨਾ ਕਿਤੇ ਜ਼ਰੂਰ ਮਾਂ ਮਹਿਸੂਸ ਕਰਦੀ ਆ, ਪੁੱਤ ਵੀ ਮਹਿਸੂਸ ਕਰਦਾ ਵਾ, ਪਰ ਪੁੱਤ ਬਿਆਨ ਨਹੀਂ ਕਰ ਸਕਦਾ। ਖੈਰ, ਮਾਂ ਨੇ ਜ਼ਰੂਰ ਕੈਮਰੇ ਅੱਗੇ ਭਾਵੁਕ ਹੋ ਕੇ ਉਹ ਪਲ ਦੱਸੇ ਆ ਜਿਹੜੇ ਪਲ ਉਸਦੇ ਬੀਤ ਚੁੱਕੇ ਨੇ।
ਬੇਟਾ, ਹੁਣ ਕੀ ਸਾਡੇ ਦਰਸ਼ਕਾਂ ਨੂੰ ਕੀ ਸੁਣਾਓਗੇ? ਕਿਉਂਕਿ ਅੱਜ ਫੈਸਲਾ ਉਹਨਾਂ ਦੇ ਹੱਥ 'ਚ ਆ, ਬਹੁਤ ਸਾਰੇ ਲੋਕ ਦੇਖਦੇ ਪਏ ਨੇ, ਉਹਨਾਂ ਨੇ ਫੈਸਲਾ ਕਰਨਾ ਕਿ ਕਲਾ ਕਿੰਨੀ ਕੁ ਆ।
ਤੁਹਾਨੂੰ ਮਾਂ ਦਾ ਇੱਕ ਗੀਤ ਸੁਣਾਉਂਦੇ। ਮਾਂ ਤੂੰ ਸੱਚਮੁੱਚ ਰਾਣੀ ਮਾਂ, ਮਨ ਭਰ ਆਉਂਦਾ ਜਦੋਂ ਬਚਪਨ ਦੀ ਆ ਜਾਂਦੀ ਯਾਦ ਕਹਾਣੀ ਮਾਂ। ਮਾਂ ਤੂੰ ਸੱਚਮੁੱਚ ਰਾਣੀ ਮਾਂ, ਦੁਨੀਆ ਦੀਆਂ ਸਾਰੀਆਂ ਛਾਵਾਂ ਚੋਂ ਮਮਤਾ ਦੀ ਛਾਂ ਨਿਆਰੀ ਏ। ਤਾਈਓ ਤਾਂ ਮੂੰਹ ਚੋਂ ਮਾਂ ਨਿਕਲੇ ਜਦੋਂ ਪਵੇ ਮੁਸੀਬਤ ਭਾਰੀ ਏ। ਤਾਈਓ ਤਾਂ ਮੂੰਹ ਚੋਂ ਮਾਂ ਨਿਕਲੇ ਜਦੋਂ ਪਵੇ ਮੁਸੀਬਤ ਭਾਰੀ ਏ। ਹੁਣ ਤੇਰੇ ਬਾਝੋਂ ਕੌਣ ਭਲਾ ਮੇਰੇ ਦਿਲ ਦੀ ਸੁਣੇ ਕਹਾਣੀ ਮਾਂ। ਮਾਂ ਤੂੰ ਸੱਚਮੁੱਚ ਰਾਣੀ ਮਾਂ।
ਰੋਬਿਨ, ਮਾਤਾ ਕਹਿੰਦੇ ਆ ਕਿ ਜਦੋਂ ਦੁਕਾਨ ਤੇ ਲੱਗਾ ਸੀ ਨਾ, ਛੋਟੀ ਉਮਰ ਸੀ, ਮੈਂ ਲੁਕ ਲੁਕ ਕੇ ਦੇਖਦੀ ਸੀ ਜਾ ਕੇ, ਪਤਾ ਸੀ ਮਾਂ ਆਂਦੀ ਦੇਖਣ?
ਮੈਨੂੰ ਉਹ ਜਦੋਂ ਕੰਮ ਕਰਦਾ ਸੀ ਉਦੋਂ ਤਾਂ ਨਹੀਂ, ਬਾਅਦ 'ਚੋਂ ਮੈਨੂੰ ਦੀਦੀਆਂ ਕੋਲ ਪਤਾ ਲੱਗਦਾ ਕਿ ਮੰਮੀ ਪਿੱਛੇ ਆਉਂਦੇ ਸੀ ਦੇਖਣ, ਇੱਦਾਂ ਹੁੰਦਾ ਸੀ। ਬਾਅਦ 'ਚੋਂ ਦੀਦੀਆਂ ਕਹਿੰਦੇ ਸੀ ਉਹ ਵੇਖ ਕੇ ਗਏ ਨੇ ਤੈਨੂੰ ਦੁਕਾਨ 'ਤੇ। ਮੈਂ ਕਿਹਾ ਚਲੋ।
ਅੱਛਾ, ਇੱਕ ਚੀਜ਼ ਆ ਬਹੁਤ ਵੱਡੀ ਆ, ਇੱਕ ਮੁਸ਼ਕਲ ਜ਼ਰੂਰ ਆਉਂਦੀ ਆ ਹਰ ਕਲਾਕਾਰ ਨੂੰ, ਚਾਹੇ ਜਿਹਦੇ ਵਿੱਚ ਕੋਈ ਨਾ ਕੋਈ ਕਲਾ ਵਾ, ਕਿ ਜਿਸ ਸ਼ਹਿਰ 'ਚ ਰਹਿੰਦਾ ਉਹ ਸ਼ਹਿਰ ਵਾਲੇ ਘੱਟ ਸਾਥ ਦਿੰਦੇ ਨੇ, ਬਾਹਰ ਦੇ ਜ਼ਿਆਦਾ ਦਿੰਦੇ ਨੇ। ਇਸੇ ਤਰੀਕੇ ਨਾਲ ਆਪਣੇ ਨਾਲ ਤਾਂ ਨਹੀਂ ਹੋ ਰਿਹਾ ਕਿਤੇ ਕਿ ਸ਼ਹਿਰ ਵਾਲੇ ਘੱਟ ਸਾਥ ਦਿੰਦੇ ਹੋਣ, ਬਾਹਰਲੇ ਜ਼ਿਆਦਾ ਦਿੰਦੇ ਹੋਣ?
ਗੱਲ ਬਹੁਤ ਵਧੀਆ ਤੁਸੀਂ ਕਹੀ ਹੈ। ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਕਿਸੇ ਦਾ ਸਾਥ ਨਹੀਂ ਦੇ ਕੇ ਖੁਸ਼, ਆਪਣੇ ਨਹੀਂ ਸਾਥ ਦੇ ਕੇ ਖੁਸ਼। ਪਰ ਬਹੁਤ ਮੈਨੂੰ ਕਈ ਵਾਰ ਮੈਂ ਸੋਚਦਾ ਬੈਠੇ ਕਿ ਕਿਆ ਬਾਤ ਹੈ ਪ੍ਰਿੰਸ ਭਾਜੀ, ਚਲੋ ਇਹਨਾਂ ਨੇ ਮੈਨੂੰ ਸੁਣਿਆ, ਮੇਰਾ ਭਜਨ ਕਰਾਇਆ, ਕਿ ਇੱਦਾਂ ਦੇ ਵੀ ਬੰਦੇ ਦੁਨੀਆ ਦੇ ਵਿੱਚ ਹੈਗੇ ਨੇ। ਬੜੀ ਚੰਗੀ ਰੂਹ ਦੇ ਮਾਲਕ ਨੇ ਬੜੇ ਵੱਡੇ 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 ਭਾਜੀ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਨੂੰ ਅੱਗੇ ਸਟੇਜ 'ਤੇ ਬੜਾ ਵਧੀਆ ਪਲੇਟਫਾਰਮ ਦਵਾਇਆ ਉਹਨਾਂ ਨੇ। ਅਤੇ ਹੁਣ ਉਹਨਾਂ ਦੀ ਬਦੌਲਤ ਮੈਂ ਹੁਣ ਪ੍ਰੋਗਰਾਮ ਵੀ ਕਰ ਰਿਹਾ, ਪਕੜ ਰਿਹਾ, ਪ੍ਰੋਗਰਾਮ ਮਿਲਣ ਦੇ ਨੇ, ਉਹ ਮਾਈ ਦੀ ਕਿਰਪਾ ਨਾਲ ਅਤੇ ਭਰਾਵਾਂ ਦਾ ਸਾਥ ਹੈ। ਚਲੋ।
ਕਿਸ ਮੁਕਾਮ ਤੱਕ ਜਾਣਾ? ਮਾਂ ਦੀਆਂ ਅਸੀਸਾਂ ਨਾਲ ਆ ਜਿਹੜੇ ਲੁਕ ਲੁਕ ਕੇ ਵਹਿੰਦੀ।
ਬਿਲਕੁਲ ਬਿਲਕੁਲ, ਮਾਂ ਦੀਆਂ ਅਸੀਸਾਂ ਨਾਲ ਹੈ, ਮਾਂ ਦੀਆਂ ਅਸੀਸਾਂ, ਕਾਲੀ ਦੁਆਰੇ ਮਾਈ ਦਾ ਪਿਆਰ ਹੈ, ਵੱਡੇ ਭਰਾ ਦਾ ਸਾਥ ਹੈ, ਬੜੀਆਂ ਦੁਆਵਾਂ ਨੇ ਨਾਲ, ਅਤੇ ਉਹਨਾਂ ਨੂੰ ਪੂਰੀਆਂ ਕਰਨੀਆਂ ਤਾਂ ਹੈਗੀਆਂ।
ਮਾਤਾ, ਅੱਜ ਇਸ ਗੱਲ ਦੀ ਤਾਂ ਖੁਸ਼ੀ ਕਿਤੇ ਨਾ ਕਿਤੇ ਹੈਗੀ ਹੈ ਨਾ, ਜਿੱਥੇ ਅੱਜ ਨੌਜਵਾਨ ਪੜ੍ਹ ਲਿਖ ਕੇ ਕੁਛ ਨਹੀਂ ਕਰਦੇ, ਪਰ ਆਪਣਾ ਬੱਚਾ ਪੜ੍ਹਿਆ ਨਹੀਂ ਪਰ ਸੰਸਕਾਰ ਜ਼ਰੂਰ ਉਹਦੇ ਤੇ ਰਹਿ ਗਏ।
ਹਾਂ, ਬਹੁਤ ਖੁਸ਼ੀ ਹੁੰਦੀ ਜਦੋਂ ਪ੍ਰੋਗਰਾਮ 'ਤੇ ਜਾਂਦਾ, ਜਦੋਂ ਇਹਨੂੰ ਸਾਰੇ ਮਿਲਦੇ ਨੇ, ਇਹਦੀ ਵਾਹ ਵਾਹ ਕਰਦੇ ਨੇ, ਮੈਨੂੰ ਚੰਗਾ ਲੱਗਦਾ ਜਦੋਂ
ਇਸ ਗੱਲ ਦੀ ਖੁਸ਼ੀ ਜ਼ਰੂਰ ਆਪਾਂ ਨੂੰ ਹੈਗੀ
ਹਾਂ, ਇਹ ਗੱਲ ਦੀ ਖੁਸ਼ੀ ਹੁੰਦੀ ਹੈ। ਪਰ ਇਹ 'ਚੋਂ ਇਹ ਵੀ ਹੈ ਵੀ ਇਹਨੂੰ ਆਸ ਸੀ ਵੀ ਜਦੋਂ ਇਹਨੇ ਸ਼ੁਰੂ ਆਪਣਾ ਗਾਇਕੀ ਕੀਤੀ ਸੀ, ਇਹਨੇ ਜਦੋਂ ਕਹਿਣਾ ਮੰਮੀ ਮੇਰਾ ਹਜੇ ਕੰਮ ਨਹੀਂ ਹੁੰਦਾ ਪਿਆ, ਸੈਟਿੰਗ ਕੰਮ ਨਹੀਂ ਹੁੰਦਾ। ਇਹਦੇ ਭਰਾ ਨੇ ਇਹਨੂੰ ਸੁਣਿਆ, ਪ੍ਰਿੰਸ ਨੇ ਜਦੋਂ ਇਹਨੂੰ ਸੁਣਿਆ, ਕਹਿੰਦੇ ਕਿਹਾ ਵੀ ਕੋਈ ਨਹੀਂ ਮੈਂ ਆਵਾਂਗਾ ਦੇਖਾਂਗਾ। ਪਰ ਇਹਨੇ ਕਵਾਂ ਭਰਾ ਇਹਦੇ ਨੇ ਵੀ ਬਹੁਤ ਸਾਥ ਦਿੱਤਾ ਇਹਨਾਂ ਨੂੰ, ਅਤੇ ਉਹਦੇ ਕਰਕੇ ਚੱਲ ਇਹਦਾ ਵੀ ਚਲੋ ਪੈਰ ਪੱਕੇ, ਕਹਿੰਦੇ ਨੇ ਕੋਈ ਨਾ ਕੋਈ ਬਾਂਹ ਫੜਦਾ ਹੀ ਹੈ ਨਾ ਕਿਸੇ ਦੀ। ਹਾਂ।
ਜੀ। ਜ਼ਰੂਰ ਅਸੀਂ ਵੀ ਚਾਹਾਂਗੇ ਉਸ ਨੌਜਵਾਨ ਦੇ ਨਾਲ, ਇੱਧਰ ਆ ਜਾਓ ਰੋਬਿਨ, ਉਹ ਭਾਈ ਸਾਹਿਬ ਨੂੰ ਬੁਲਾ ਲਈਏ ਲਾਗੇ। ਜ਼ਰੂਰ ਚਾਹਾਂਗੇ ਭਾਈ ਸਾਹਿਬ ਆਇਓ ਹੋ ਜਰਾ, ਤੁਹਾਡੀ ਬੜੀ ਵਾਹ ਵਾਹ ਕਰ ਰਹੇ ਨੇ ਪਰਿਵਾਰ ਵਾਲੇ ਵੀ। ਤੇ ਅੱਛਾ, ਮਲੇਸ਼ੀਆ ਤੋਂ ਆਏ ਹੋ ਤੁਸੀਂ, ਹੈਂ? ਡੋਲੇ ਡੁਲੇ ਤਾਂ ਬੜੇ ਬਣਾਏ, ਕੀ ਕੰਮ ਕੀ ਕਰਦੇ ਤੁਸੀਂ ਇਹ ਦੱਸ ਦਿਓ।
ਜੀ ਮੈਂ ਇੰਚਾਰਜ ਹਾਂ ਉੱਥੋਂ ਦਾ, ਸਿਕਿਉਰਿਟੀ ਦੀ ਕੰਪਨੀ 'ਚ ਉੱਥੋਂ ਦਾ ਇੰਚਾਰਜ ਹਾਂ ਮੈਂ ਜੀ। ਹਾਂਜੀ।
ਬਾਂਹ ਫੜੀ ਕਹਿੰਦੇ ਪੁੱਤ ਦੀ।
ਹਾਂਜੀ, ਬਾਂਹ ਫੜਨੀ ਪਈ ਜੀ। ਜਦੋਂ ਇਹਨਾਂ ਦਾ ਹਾਲਾਤ ਦੇਖੇ ਮੈਂ, ਬਹੁਤ ਮੇਰੀ ਆਪਣੀ ਅੱਖਾਂ 'ਚ ਅੱਥਰੂ ਆ ਗਏ ਸੀ। ਅਤੇ ਹਰ ਇੱਕ ਬੰਦੇ ਦਾ ਆਪਣਾ ਸੁਪਨਾ, ਮੇਰੇ ਵੀ ਆਪਣੇ ਕੋਈ ਸੁਪਨੇ ਸੀ ਜਿਹੜੇ ਮੈਂ ਬਾਹਰ ਜਾ ਕੇ ਪੂਰੇ ਕੀਤੇ, ਬੜੀ ਮਿਹਨਤ ਕੀਤੀ। ਇੱਦਾਂ ਹੀ ਹਰ ਇੱਕ ਦਾ ਸੁਪਨਾ ਵਾ ਆਪਣਾ, ਜਿਹਦਾ ਕਿ ਪੂਰਾ ਨਹੀਂ ਹੋ ਪਾਉਂਦਾ। ਫਿਰ ਇਹਦਾ ਘਰ ਆਉਣਾ ਜਾਣਾ ਸੀ ਦਰਬਾਰ ਸਾਡੇ 'ਤੇ, ਇਹ ਭੇਟਾ ਗਾਉਂਦਾ ਸੀ। ਅਤੇ ਫਿਰ ਮੈਨੂੰ ਵੀ ਹੋਇਆ ਕਿ ਨਹੀਂ ਯਾਰ, ਇਹ ਮੇਰੇ ਘਰ ਆ ਕੇ ਮੇਰੇ ਦਰਬਾਰ 'ਤੇ ਬਿਨਾਂ ਪੈਸੇ ਤੋਂ ਹਾਜ਼ਰੀ ਲਗਵਾਉਂਦਾ, ਭੇਟਾ ਗਾਉਂਦਾ, ਮੈਂ ਇਹਦੇ ਲਈ ਕੁਛ ਕਰਾਂ। ਫਿਰ ਮੈਂ ਸੋਚਿਆ ਕਿ ਨਹੀਂ, ਇਹਦੀ ਇੱਕ ਨਾ ਭਜਨ ਇਹਦਾ ਕੱਢਦੇ ਆ, ਮੁੰਡਾ ਬਹੁਤ ਟੈਲੈਂਟਡ ਆ, ਬਹੁਤ ਸੋਹਣੀ ਆਵਾਜ਼ ਆ। ਅਤੇ ਮੇਰੀ ਸਾਰੇ ਬਟਾਲੇ ਸ਼ਹਿਰ ਨਿਵਾਸੀ ਅੱਗੇ ਬੇਨਤੀ ਆ, ਬਹੁਤ ਜਲਦੀ ਇਹਦਾ ਭਜਨ ਆ ਰਿਹਾ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹਨੂੰ ਪਿਆਰ ਦਿਓ ਤਾਂ ਕਿ ਇਹਦੀ ਘਰ ਦੀ ਰੋਜੀ ਰੋਟੀ ਚੱਲ ਸਕੇ।
ਅੱਛਾ, ਕਿੰਨੇ ਕੁ ਪੈਸੇ ਖਰਚ ਦਿੱਤੇ ਵੈਸੇ ਤੁਸੀਂ ਰਿਲੀਜ਼ ਕਰਾਂ, ਕਿਉਂਕਿ ਜਿੱਥੇ ਜਾਵਾਂਗੇ ਪੈਸੇ ਤੋਂ ਬਿਨਾਂ ਨਹੀਂ ਕੰਮ ਕੋਈ ਵੀ ਹੋਣਾ।
ਪੈਸੇ ਤਾਂ ਬਹੁਤ ਲੱਗਣੇ ਸੀ ਜੀ, ਪੈਸੇ ਤਾਂ ਜੇ ਕਹਿ ਕੇ ਚੱਲੋ ਕਿ 1.5-2 ਲੱਖ ਰੁਪਏ ਦਾ ਖਰਚਾ ਹੈਗਾ ਸੀ। ਬਟ ਇਹ ਜੋ ਮੇਰੇ ਵੱਡੇ ਭਾਜੀ ਸਤਿਕਾਰਯੋਗ ਸਾਡੇ ਜਤਿੰਦਰ ਜੀਤੂ ਜੀ ਮਿਊਜ਼ਿਕ ਡਾਇਰੈਕਟਰ ਨੇ, ਮੈਂ ਉਹਨਾਂ ਨਾਲ ਸਲਾਹ ਕੀਤੀ, ਪਰ ਜੋ ਵੀ ਖਰਚਾ ਹੋਇਆ ਮੈਨੂੰ ਉਹਨਾਂ ਨੇ ਜਾਇਜ਼ ਜਿਹਾ ਲਿੱਤਾ। ਉਹਨਾਂ ਦਾ ਵੀ ਇਸ ਭਜਨ ਦੇ ਉੱਤੇ ਬੜਾ ਵੱਡਾ ਹੱਥ ਆ, ਮਤਲਬ ਕਿ ਬਹੁਤ ਉਹਨਾਂ ਨੇ ਵੀ ਯੋਗਦਾਨ ਦਿੱਤਾ, ਬੜਾ ਪਿਆਰ ਆਪਣਾ ਦਿੱਤਾ। ਕਹਿੰਦੇ ਕਿ ਨਹੀਂ ਪ੍ਰਿੰਸ, ਜਿੱਥੇ ਤੂੰ ਖੜ੍ਹਾ ਉੱਥੇ ਮੈਂ ਵੀ ਖੜ੍ਹਾ। ਅਤੇ ਬਾਕੀ ਫਿਰ ਵੀ ਕਹਿਣ 'ਤੇ ਚੱਲੀਏ ਤਾਂ ਅਰਾਊਂਡ 60-70 ਥਾਊਸੈਂਡ ਖਰਚਾ ਆ ਹੀ ਗਿਆ।
ਭਾਈ ਉਹ ਭਜਨ ਤੇ ਜ਼ਰੂਰ ਸੁਣਾਉਣਾ ਬਣਦਾ ਨਾ ਹੁਣ ਜਿਹੜਾ ਰਿਲੀਜ਼ ਹੋਣ ਲੱਗਾ।
ਠਾਕੁਰ ਜੀ ਦਾ ਭਜਨ ਕਰ ਰਿਹਾ ਸੀ ਨਾ, ਜਨਮਾਸ਼ਟਮੀ ਵੀ ਆ ਰਹੀ ਹੈ ਤੇ ਉਸ ਤੋਂ ਪਹਿਲੇ ਪਹਿਲੇ ਰਿਲੀਜ਼ ਕਰਦਾ। ਆ ਨਾ ਮੁਰਲੀ ਵਜਾਵੇ ਕ੍ਰਿਸ਼ਨਾ, ਸਭ ਨੂੰ ਨਚਾਵੇ ਕ੍ਰਿਸ਼ਨਾ। ਮੁਰਲੀ ਵਜਾਵੇ ਕ੍ਰਿਸ਼ਨਾ, ਸਭ ਨੂੰ ਨਚਾਵੇ ਕ੍ਰਿਸ਼ਨਾ। ਜੋ ਵੀ ਕ੍ਰਿਸ਼ਨਾ ਦੇ ਗੁਣ ਗਾਵੇ, ਜੋ ਵੀ ਕ੍ਰਿਸ਼ਨਾ ਦੇ ਗੁਣ ਗਾਵੇ, ਪਾਰ ਲਗਾਵੇ ਕ੍ਰਿਸ਼ਨਾ। ਮੁਰਲੀ ਵਜਾਵੇ, ਹੋ ਮੁਰਲੀ ਵਜਾਵੇ ਕ੍ਰਿਸ਼ਨਾ, ਸਭ ਨੂੰ ਨਚਾਵੇ ਕ੍ਰਿਸ਼ਨਾ।
ਜੀ ਬਿਲਕੁਲ, ਇਹ ਨੌਜਵਾਨ ਆ ਬਟਾਲੇ ਦਾ ਰਹਿਣ ਵਾਲਾ, ਜਿਸ ਨੇ ਸਪੋਰਟ ਕੀ ਮੰਗੀ ਹੈ ਦਰਸ਼ਕਾਂ ਕੋ ਸਿਰਫ ਤਾਂ ਸਿਰਫ ਕਿ ਉਸ ਦਾ ਭਜਨ ਜ਼ਰੂਰ ਸੁਣਿਓ, ਭਜਨ ਸੁਣਿਓ, ਉਸ ਦੀ ਕਲਾ ਨੂੰ ਪਰਖਿਓ। ਮੈਂ ਪਹਿਲਾਂ ਵੀ ਸਟਾਰਟਿੰਗ ਤੋਂ ਇੱਕ ਗੱਲ ਕਹੀ ਸੀ ਕਿ ਹੀਰੇ ਦੀ ਪਰਖ ਜੌਹਰੀ ਕਰ ਸਕਦਾ ਵਾ, ਤਾਂ ਇਸੇ ਤਰੀਕੇ ਨਾਲ ਕਲਾ ਦੀ ਪਰਖ ਜਿਹੜਾ ਵਾ ਉਹ ਦਰਸ਼ਕ ਹੀ ਕਰ ਸਕਦੇ ਨੇ। ਬਹੁਤ ਸਾਰੇ ਦਰਸ਼ਕ ਸੂਝਵਾਨ ਨੇ ਜਿਹੜੇ ਇਸ ਬੱਚੇ ਦੀ ਆਵਾਜ਼ ਨੂੰ ਪਰਖ ਸਕਦੇ ਨੇ, ਇਸ ਦੀ ਬਾਂਹ ਫੜ ਸਕਦੇ ਨੇ, ਸਮਾਂ ਆਉਣ ਤੇ ਇਸ ਦੇ ਘਰ ਦੇ ਹਾਲਾਤ ਬਦਲ ਸਕਦੇ ਨੇ। ਜਿਸ ਤਰੀਕੇ ਨਾਲ ਮਾਂ ਨੇ ਦੱਸਿਆ ਕਿ ਲਗਾਤਾਰ ਮੈਂ ਲੁੱਕ ਲੁੱਕ ਕੇ ਦੇਖਦੀ ਸੀ, ਅੰਦਰੋਂ ਅੰਦਰ ਰੋਂਦੀ ਸੀ ਜਦੋਂ ਮੇਰਾ ਪੁੱਤ ਕੰਮ ਤੇ ਘਰੋਂ ਨਿਕਲਦਾ ਸੀ ਕਿ ਕਿਹੜੇ ਹਾਲਾਤਾਂ 'ਚ ਕੰਮ ਤੇ ਜਾਂਦਾ ਹੋਵੇਗਾ। ਮਨ 'ਚ ਦੁੱਖ ਜ਼ਰੂਰ ਹੈ ਇਸ ਗੱਲ ਦਾ ਕਿ ਮੈਂ 12 ਜਮਾਤਾਂ ਨਹੀਂ ਆਪਣੇ ਬੱਚੇ ਨੂੰ ਪੜ੍ਹਾ ਸਕੀ, ਆਪਣੀਆਂ ਭੈਣਾਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦਾ ਚੰਗੇ ਤਰੀਕੇ ਨਾਲ ਵਿਆਹ ਵੀ ਕੀਤਾ। ਬਾਪ ਜਿਹੜਾ ਵਾ ਫਰੂਟ ਦੀ ਦੁਕਾਨ ਤੇ ਲੱਗਾ, ਮੈਂ ਅੱਗੇ ਕਿਹਾ ਸੀ ਰੇਹੜੀ ਲਾਉਂਦਾ, ਪਰ ਰੇਹੜੀ ਨਹੀਂ ਲਾਉਂਦਾ, ਕਿਸੇ ਦੀ ਦੁਕਾਨ ਤੇ ਕੰਮ ਕਰਦਾ ਵਾ। ਜ਼ਰੂਰ ਕਿਤੇ ਨਾ ਕਿਤੇ ਐਸੇ ਬੱਚਿਆਂ ਦੀ ਬਾਂਹ ਫੜਨ ਦੀ ਲੋੜ ਆ ਸਾਨੂੰ, ਤਾਂ ਜੋ ਇਹ ਬੱਚੇ ਵੀ ਇੱਕ ਮੁਕਾਮ ਹਾਸਲ ਕਰ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਬਟਾਲਾ।